ਧਨਤੇਰਸ ਤੇ ਰਿਕਾਰਡ ਉਚਾਈ ਨੂੰ ਛੂਹਣ ਤੋਂ ਬਾਅਦ ਹੁਣ ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਜਾਰੀ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ 7600 ਰੁਪਏ ਪ੍ਰਤੀ 10 ਗ੍ਰਾਮ ਤੋਂ ਵੱਧ ਦੀ ਗਿਰਾਵਟ ਆਈ ਹੈ ਤੇ ਚਾਂਦੀ ਦੀਆਂ ਕੀਮਤਾਂ ਵੀ ਹੁਣ ਨਰਮ ਹੋ ਰਹੀਆਂ ਨੇ। ਮੰਗਲਵਾਰ ਯਾਨੀ ਕਿ 28 ਅਕਤੂਬਰ ਨੂੰ ਅਮਰੀਕੀ ਸਪੌਟ ਸੋਨਾ 0.30% ਡਿੱਗ ਕੇ ਹੁਣ 3979 ਪ੍ਰਤੀ ਔਂਸ ਤੇ ਆ ਗਿਆ ਹੈ, ਜਦੋਂ ਕਿ ਚਾਂਦੀ ਡਿੱਗ ਕੇ 46.67 ਪ੍ਰਤੀ ਔਂਸ ਤੇ ਆ ਗਈ ਹੈ। ਮਾਹਰਾਂ ਦੇ ਅਨੁਸਾਰ ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਆਉਣ ਦੇ ਜੋ ਮੁੱਖ ਕਾਰਨ ਹੈ, ਉਹਨਾਂ ਬਾਰੇ ਦੱਸ ਦਿੰਦੇ ਹਾਂ ਕਿ ਅਮਰੀਕੀ ਡਾਲਰ ਦੀ ਜੋ ਮਜ਼ਬੂਤੀ ਅਤੇ ਅਮਰੀਕਾ ਚੀਨ ਵਪਾਰ ਸਮਝੌਤੇ ਦੀਆਂ ਉਮੀਦਾਂ ਹਨ। ਇਸ ਕਾਰਨ ਨਿਵੇਸ਼ਕ ਜੋ ਹੈ ਸੋਨੇ ਤੋਂ ਦੂਰ ਹੋ ਕੇ ਹੋਰ ਸੰਪਤੀਆਂ ਵੱਲ ਧਿਆਨ ਦੇ ਰਹੇ ਨੇ। ਤੇ ਹਾਲਾਂਕਿ ਸੋਨੇ ਨੂੰ ਅਜੇ ਵੀ ਲੰਬੇ ਸਮੇਂ ਦੇ ਨਿਵੇਸ਼ ਲਈ ਸਭ ਤੋਂ ਸੁਰੱਖਿਅਤ ਵਿਕਲਪ ਮੰਨਿਆ ਜਾਂਦਾ ਹੈ। ਦੱਸ ਦਿੰਦੇ ਹਾਂ, ਸੋਨੇ ਦਾ ਜੋ ਰੇਟ ਹੈ 28 ਅਕਤੂਬਰ ਯਾਨੀ ਕਿ ਅੱਜ ਜੋ ਰੇਟ ਹੈ ਦਿੱਲੀ ਵਿੱਚ 24 ਕੈਰਟ ਸੋਨਾ ਜੋ ਹੈ 1,23,420 ਰੁਪਏ ਪ੍ਰਤੀ 10 ਗ੍ਰਾਮ ਹੈ ਤੇ 22 ਕੈਰਟ ਜੋ ਹੈ 1,13,140 ਰੁਪਏ ਪ੍ਰਤੀ 10 ਗ੍ਰਾਮ ਜੋ ਹੈ। ਤੇ ਮੁੰਬਈ ਦੇ ਵਿੱਚ, ਚੇਨਈ, ਕੋਲਕਾਤਾ, ਬੈਂਗਲੁਰੂ, ਹੈਦਰਾਬਾਦ ਦੇ ਵਿੱਚ ਜੋ ਰੇਟ ਚੱਲ ਰਿਹਾ ਉਸ ਬਾਰੇ ਦੱਸ ਦਿੰਦੇ ਆ। 24 ਕੈਰਟ ਜੋ ਹੈ 1,23,320 ਰੁਪਏ ਪ੍ਰਤੀ ਗ੍ਰਾਮ ਤੇ ਹੈ ਤੇ 22 ਕੈਰਟ ਸੋਨਾ ਜੋ ਹੈ 1,12,990 ਰੁਪਏ ਪ੍ਰਤੀ 10 ਗ੍ਰਾਮ ਤੇ ਹੈ। ਤੇ ਅਹਿਮਦਾਬਾਦ, ਪੁਣੇ ਦੇ ਵਿੱਚ ਜੋ ਸੋਨੇ ਦੀ ਕੀਮਤ ਹੈ ਇਸ ਟਾਈਮ ਦੱਸ ਦਿੰਨੇ ਆ, 24 ਕੈਰਟ ਜੋ ਹੈ 1,23,320 ਰੁਪਏ ਪ੍ਰਤੀ ਗ੍ਰਾਮ ਹੈ ਤੇ 22 ਕੈਰਟ ਜੋ ਹੈ 1,13,040 ਰੁਪਏ ਪ੍ਰਤੀ 10 ਗ੍ਰਾਮ ਤੇ ਹੈ। ਵਿਸ਼ਵ ਮੰਦੀ, ਯੁੱਧ ਜਾਂ ਫਿਰ ਵਿਆਜ ਦਰਾਂ ਵਿੱਚ ਤਬਦੀਲੀਆਂ ਦੇ ਸਮੇਂ ਨਿਵੇਸ਼ਕ ਸੋਨੇ ਨੂੰ ਇੱਕ ਸੁਰੱਖਿਅਤ ਪਨਾਹ ਮੰਨਦੇ ਨੇ। ਭਾਰਤ ਵਿੱਚ ਵਿਆਹਾਂ, ਤਿਉਹਾਰਾਂ ਤੇ ਸ਼ੁਭ ਮੌਕਿਆਂ ਦੇ ਦੌਰਾਨ ਸੋਨਾ ਖਰੀਦਣ ਦੀ ਪਰੰਪਰਾ ਵੀ ਆਪਣੀ ਮੰਗ ਨੂੰ ਬਰਕਰਾਰ ਰੱਖਦੀ ਹੈ। ਤੇ ਸੋਨੇ ਦੇ ਵਾਂਗ ਚਾਂਦੀ ਦੀ ਜੋ ਕੀਮਤ ਹੈ ਉਸ ਬਾਰੇ ਦੱਸ ਦਿੰਦੇ ਆ ਕਿ ਚਾਂਦੀ ਦੀਆਂ ਕੀਮਤਾਂ ਵੀ ਡਿੱਗ ਰਹੀਆਂ ਨੇ। 28 ਅਕਤੂਬਰ ਨੂੰ ਇਹ ਕੀਮਤ ਜੋ ਹੈ 1,54,900 ਪ੍ਰਤੀ ਕਿਲੋਗ੍ਰਾਮ ਸੀ। ਵਿਦੇਸ਼ੀ ਬਾਜ਼ਾਰਾਂ ਵਿੱਚ ਚਾਂਦੀ ਦੀ ਸਪਾਟ ਕੀਮਤ ਜੋ ਹੈ 2.3% ਡਿੱਗ ਕੇ ਹੁਣ 47.60 ਪ੍ਰਤੀ ਔਂਸ ਹੋ ਗਈ ਹੈ। ਨਿਵੇਸ਼ਕਾਂ ਮੁਨਾਫਾ ਬੁੱਕ ਕਰ ਰਹੇ ਨੇ ਜੋ ਹੈ। ਤੇ ਐਤਵਾਰ ਨੂੰ ਅਮਰੀਕਾ ਅਤੇ ਚੀਨ ਦੇ ਉੱਚ ਆਰਥਿਕ ਅਧਿਕਾਰੀਆਂ ਨੇ ਇੱਕ ਸੰਭਾਵੀ ਵਪਾਰ ਸੌਦੇ ਦੇ ਰੂਪਰੇਖਾ ਤੇ ਸਹਿਮਤੀ ਜਤਾਈ ਹੈ। ਇਸ ਸਮਝੌਤੇ ਤੇ ਇਸ ਹਫ਼ਤੇ ਦੇ ਅੰਤ ਵਿੱਚ ਦੱਖਣੀ ਕੋਰੀਆ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਵਿਚਕਾਰ ਹੋਣ ਵਾਲੀ ਮੀਟਿੰਗ ਦੌਰਾਨ ਚਰਚਾ ਹੋਣ ਦੀ ਉਮੀਦ ਹੈ।